ਜੇ ਤੁਸੀਂ ਆਪਣਾ ਵਜ਼ਨ ਘਟਾਉਣਾ ਹੈ ਤਾਂ ਤੁਹਾਨੂੰ ਕੋਈ ਐਕਸਰਸਾਈਜ਼ਾਂ ਕਰਨ ਦੀ ਜਾਂ ਕੋਈ ਭੁੱਖੇ ਰਹਿਣ ਦੀ ਜ਼ਰੂਰਤ ਨਹੀਂ ਹੈ। ਤੁਸੀਂ ਨਿਊਟ੍ਰੀਸ਼ਨ ਨਾਲ ਆਪਣਾ ਵਜ਼ਨ ਘਟਾ ਵੀ ਸਕਦੇ ਹੋ, ਵਧਾ ਵੀ ਸਕਦੇ ਹੋ। ਇਹਨਾਂ ਸਾਰੀਆਂ ਭੈਣਾਂ ਨੇ ਆਪਣਾ ਵਜ਼ਨ ਘਟਾਇਆ ਹੋਇਆ, ਬਾਈ ਜੀ ਨੇ ਵੀ ਆਪਣਾ ਵਜ਼ਨ ਘਟਾਇਆ ਹੋਇਆ। ਆਪਾਂ ਗੱਲਬਾਤ ਵੀ ਕਰਦੇ ਹਾਂ ਕਿਹਨੇ ਕਿੰਨਾ ਵਜ਼ਨ ਘਟਾਇਆ ਹੈ ਤੇ ਵਜ਼ਨ ਵਧਾਉਣਾ ਹੋਵੇ ਤਾਂ ਉਹਦੀ ਵੀ ਕੀ ਗੱਲਬਾਤ ਆਪਾਂ ਪੁੱਛਦੇ ਹਾਂ।
ਜੀ, ਮੈਂ ਤਿੰਨ ਮਹੀਨਿਆਂ ਦੇ ਵਿੱਚ ਜੀ ਤੀਹ ਪਲੱਸ ਘਟਾਇਆ ਹੈ ਆਪਣਾ weight ਤੇ ਨਿਊਟ੍ਰੀਸ਼ਨ ਦੇ ਨਾਲ ਹੀ ਘਟਾਇਆ।
ਜੀ, ਤੁਸੀਂ ਕਿੰਨਾ ਵਜ਼ਨ ਘਟਾਇਆ ਜੀ ਆਪਣਾ?
ਮੈਂ ਢਾਈ ਮਹੀਨਿਆਂ ਦੇ ਵਿੱਚ ਬਾਈ ਕਿਲੋ ਜੀ।
ਤੁਸੀਂ ਕਿੰਨੇ ਟਾਈਮ 'ਚ ਕਿੰਨਾ ਵਜ਼ਨ ਘਟਾਇਆ
ਵੀਰੇ, ਮੈਂ ਤਿੰਨ ਮਹੀਨਿਆਂ ਦੇ ਵਿੱਚ ਤੇਈ ਕਿੱਲੋ ਵਜ਼ਨ ਘਟਾਇਆ ਆਪਣਾ।
ਤੇ ਹੁਣ ਕਿੱਦਾਂ ਦਾ ਮਹਿਸੂਸ ਹੋ ਰਿਹਾ?
ਬਹੁਤ ਵਧੀਆ, ਬਹੁਤ ਐਨਰਜੀ ਹੈ ਹੁਣ। ਪਹਿਲਾਂ ਬਹੁਤ ਪ੍ਰੋਬਲਮ ਸੀਗੀਆਂ, ਥਾਇਰਾਇਡ ਸੀਗਾ ਮੈਨੂੰ, ਸਰਵਾਈਕਲ ਸੀ।
ਅੱਛਾ ਜੀ, ਉਹ ਵੀ ਠੀਕ ਹੋ ਗਈ?
ਹਾਂਜੀ ਹਾਂਜੀ।
ਕਿੰਨਾ ਵਜ਼ਨ ਘਟਾਇਆ ਤੁਸੀਂ?
ਮੈਂ ਜੀ ਸਤਾਈ ਕਿਲੋ ਇਹਨੂੰ ਢਾਈ ਮਹੀਨਿਆਂ ਦੇ ਵਿੱਚ ਘਟਾਇਆ ਜੀ।
ਸਤਾਈ ਕਿਲੋ।
ਹਾਂਜੀ, ਪਹਿਲਾਂ ਸਤਾਸੀ ਕਿਲੋ ਸੀਗੇ ਜੀ, ਹੁਣ ਇਕਾਹਠ ਕਿਲੋ ਆ।
ਪਹਿਲੇ ਕਿੰਨਾ ਸੀ, ਹੁਣ ਕਿੰਨਾ ਰਹਿ ਗਿਆ? ਤੁਸੀਂ ਕਿੰਨਾ ਵਜ਼ਨ ਘਟਾਇਆ ਵੀ ਕਿੰਨੇ ਸਮੇਂ 'ਚ?
ਚਾਲੀ ਕਿੱਲੋ ਜੀ ਪੰਜ ਮਹੀਨਿਆਂ ਵਿੱਚ।
ਅਹ ਵੀਰੇ ਸਤਿ ਸ਼੍ਰੀ ਅਕਾਲ, ਤੁਹਾਡਾ ਕੀ ਨਾਮ ਹੈ ਜੀ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਅਮਨਦੀਪ ਕੌਰ ਹੈ ਤੇ
ਤੇ ਤੁਸੀਂ ਖੁਦ ਵਜ਼ਨ ਘਟਾਇਆ ਜੀ?
ਹਾਂਜੀ, ਮੈਂ ਛੱਬੀ ਕੇਜੀ weight loss ਕੀ ਹੈ ਜੀ।
ਮਤਲਬ ਪਹਿਲਾਂ ਕਿੰਨਾ ਸੀਗਾ ਵਜ਼ਨ ਤਾਂ ਤੁਹਾਡਾ ਹੁਣ ਕਿੰਨਾ ਹੈ?
ਮੇਰਾ ਪਹਿਲਾਂ ਪਚਾਸੀ ਪਲੱਸ ਸੀਗਾ ਵੀਰ ਜੀ।
ਹਾਂਜੀ, ਹੁਣ
ਹਾਂਜੀ, ਹੁਣ ਮੇਰਾ ਬਾਹਠ ਕਿਲੋ ਆ ਵਜਨ।
ਇਹ ਕਿੰਨੇ ਟਾਈਮ ਦੇ ਵਿੱਚ ਤੁਸੀਂ ਵਜ਼ਨ ਘਟਾਇਆ ਆਪਣਾ?
ਤਿੰਨ ਮਹੀਨਿਆਂ ਦੇ ਵਿੱਚ ਜੀ।
ਅੱਛਾ, ਤਿੰਨ ਮਹੀਨੇ ਦੇ ਵਿੱਚ। ਤੇ ਇਹਦੇ ਵਿੱਚ ਤੁਸੀਂ ਕੋਈ ਭੁੱਖੇ ਰਹੇ ਹੋ, ਕੋਈ ਰੋਟੀ ਛੱਡੀ ਹੋਵੇ?
ਨਹੀਂ ਵੀਰ ਜੀ, ਭੁੱਖੇ ਕੋਈ ਨਹੀਂ ਰਹੇ ਹੈਗੇ, ਬਾਰਾਂ ਮੀਲਾਂ ਲੈ ਕੇ weight loss ਕੀਤਾ ਏ।
ਜੀ
ਜਿਹੜੀ ਸਾਡੀ ਡਾਈਟ ਆ ਤੇ ਉਹਦੇ ਵਿੱਚ ਸੱਠ ਪਰਸੈਂਟ ਹੋਮ ਡਾਈਟ ਆ ਤੇ ਚਾਲੀ ਪਰਸੈਂਟ ਸਾਡਾ ਨਿਊਟ੍ਰੀਸ਼ਨ ਆ।
ਜੀ ਜੀ।
ਤੇ ਜਿਹੜੀ ਹੋਮ ਡਾਈਟ ਆ ਉਹਦੇ ਵਿੱਚ ਪਰੌਂਠੇ ਵੀ ਨੇ, ਸੈਂਡਵਿੱਚ ਵੀ ਨੇ, ਗੋਲ ਗੱਪੇ ਵੀ ਨੇ, ਹਰ ਇੱਕ ਤਰ੍ਹਾਂ ਦੀ ਅਸੀਂ ਡਾਈਟ ਦਿੰਦੇ ਆ ਜੀ ਸਾਨੂੰ।
ਅੱਛਾ ਜੀ, ਤੇ ਇਹਦਾ ਜਿਹੜਾ ਤੁਸੀਂ ਵਜ਼ਨ ਘਟਾਇਆ ਹੈਗਾ ਟੋਟਲ, ਤੇ ਇਹਦੇ ਲਈ ਕੋਈ ਐਕਸਰਸਾਈਜ਼ ਵਗੈਰਾ ਕੀਤੀ ਹੋਵੇ?
ਹਾਂਜੀ। ਨਹੀਂ, ਐਕਸਰਸਾਈਜ਼ ਕੋਈ ਨਹੀਂ ਹੈਗੀ, ਸਿਰਫ ਵਾਕ ਕਰਨੀ ਆ, ਉਹ ਵੀ ਜਿੰਨੀ ਕੁ ਆਪਣੀ ਬਾਡੀ ਅਲਾਉ ਕਰਦੀ ਆ। ਕੋਈ ਜ਼ਿਆਦਾ ਨਹੀਂ ਕਹਿੰਦੇ ਕਿ ਵੀ ਪਹਿਲੇ ਦਿਨ ਹੀ ਰਨਿੰਗ ਕਰ ਲਓ ਜੀ, ਇੱਦਾਂ ਕਰ ਲਓ, ਨਹੀਂ ਕੁਛ ਨਹੀਂ, ਸਿਰਫ ਵਾਕ ਕਰਨੀ ਆ, ਉਹ ਵੀ ਜਿੰਨੀ ਤੁਹਾਡੀ ਬਾਡੀ ਅਲਾਉ ਕਰਦੀ ਹੈ ਜੀ।
ਜੀ। ਤੇ ਇੱਕ ਵੀਰੇ ਸਮੱਸਿਆ ਸਾਰਿਆਂ ਤੋਂ ਵੱਧ ਇਹ ਹੁੰਦੀ ਹੁੰਦੀ ਹੈ ਕਿ ਲੋਕ ਕਹਿੰਦੇ ਕਿ ਨਿਊਟ੍ਰੀਸ਼ਨ ਜਿੰਨਾ ਚਿਰ ਲੈ ਲਿਆ ਵਜ਼ਨ ਠੀਕ ਰਹੂਗਾ, ਜਦੋਂ ਹੀ ਛੱਡਤਾ ਫੇਰ ਫੇਰ ਵਜ਼ਨ ਉੱਥੇ ਆ ਜਾਂਦਾ। ਇਸ ਤਰ੍ਹਾਂ ਦੀ ਕੋਈ ਦਿੱਕਤ ਆਉਂਦੀ ਕਿ ਨਹੀਂ?
ਨਹੀਂ ਵੀਰ ਜੀ, ਇਸ ਤਰ੍ਹਾਂ ਦੀ ਦਿੱਕਤ ਤਾਂ ਕੋਈ ਨਹੀਂ ਆਉਂਦੀ ਹੈਗੀ। ਦੇਖੋ, ਜਦੋਂ ਆਪਾਂ weight loss ਕਰਨਾ ਤਾਂ weight loss ਦੇ ਨਾਲ ਨਾਲ ਆਪਾਂ ਨੇ ਤੁਹਾਨੂੰ ਤੁਹਾਡਾ ਜਿਹੜਾ ਡੇਲੀ ਦਾ ਖਾਣਾ ਨਾ ਉਹੀ ਸਿਖਾਉਣਾ ਤੇ ਤੁਹਾਡੀਆਂ ਆਦਤਾਂ ਦੇ ਵਿੱਚ ਸੁਧਾਰ ਲਿਆਉਣਾ।
ਜੀ ਜੀ
ਜੇ ਹੁਣ ਆਪਾਂ weight loss ਤਿੰਨ ਮਹੀਨੇ ਦੇ ਵਿੱਚ ਕਰ ਲਿਆ ਤਾਂ ਉਸ ਤੋਂ ਬਾਅਦ ਆਪਾਂ ਫੇਰ ਬਰਗਰ ਪੀਜ਼ੇ ਖਾਣ ਲੱਗੇ, ਫਿਰ ਤਾਂ weight over ਹੋਊਗਾ ਹੀ।
ਜੀ।
ਸਿਰਫ ਆਪਾਂ ਨੇ ਆਪਣੀਆਂ ਆਦਤਾਂ ਸੁਧਾਰਨੀਆਂ ਨੇ, ਹੋਰ ਕੁਝ ਨਹੀਂ ਕਰਨਾ ਹੈਗਾ।
ਤੇ ਇਹਦਾ ਕੋਈ ਨੁਕਸਾਨ ਸਰੀਰ ਨੂੰ, ਕੋਈ ਸਾਈਡ ਇਫੈਕਟ?
ਨਹੀਂ, ਨੁਕਸਾਨ ਕੋਈ ਨਹੀਂ ਹੈਗਾ ਵੀਰ ਜੀ।
ਇਹ ਆਪਾਂ ਕਹਿ ਲਈਏ ਹਰਬਲ ਹੁੰਦਾ ਸਾਰਾ ਕੁਝ?
ਨਹੀਂ, ਹਰਬਲ ਦਾ ਪ੍ਰੋਡਕਟ ਨਹੀਂ ਹੈਗਾ ਇਹ, ਤੇ ਇਹ ਸਾਡਾ ਆਪਣਾ ਤਿਆਰ ਕਰਵਾਇਆ ਹੋਇਆ ਪ੍ਰੋਡਕਟ ਆ ਤੇ ਖੁਦ ਦੀ ਡਾਈਟ ਤਿਆਰ ਕੀਤੀ ਹੋਈ ਆ ਸਾਡੀ।
ਜੀ ਜੀ ਜੀ
ਤੇ ਪਹਿਲੇ ਦਿਨ ਹੀ ਤੁਹਾਨੂੰ ਰਿਜ਼ਲਟ ਮਿਲੂਗਾ ਤੇ ਸੈਕਿੰਡ ਡੇ ਤੁਹਾਨੂੰ ਹਲਕਾ ਫੀਲ ਹੋਊਗਾ ਤੇ ਥਰਡ ਡੇ ਤੁਹਾਨੂੰ ਐਨਰਜੀ ਪੂਰੀ ਫੁੱਲ ਮਿਲੂਗੀ।
ਜੀ ਜੀ
ਜੇ ਤੁਹਾਨੂੰ ਤਿੰਨ ਦਿਨਾਂ ਦੇ ਵਿੱਚ ਰਿਜ਼ਲਟ ਨਹੀਂ ਮਿਲਦਾ ਤਾਂ ਸਾਡਾ ਖੁੱਲ੍ਹਾ ਵਾਪਸ ਕਰ ਦਿਓ।
ਜੀ। ਤਿੰਨ ਦਿਨ ਦੇ ਅੰਦਰ ਜੇ ਰਿਜ਼ਲਟ ਨਹੀਂ ਮਿਲਦਾ, ਬੰਦਾ ਸੈਟੀਸਫਾਈ ਨਹੀਂ, ਤਾਂ ਖੁੱਲਾ ਖੁਲਾਏ ਵਾਪਿਸ, ਪੈਸੇ ਵਾਪਿਸ ਹੀ।
ਹਾਂਜੀ ਹਾਂਜੀ, ਖੁੱਲ੍ਹਾ ਵਾਪਸ ਕਰ ਦਿਓ, ਪੈਸੇ ਵਾਪਸ ਜੀ।
ਤੇ ਵੈਸੇ ਰਿਜ਼ਲਟ ਕਿੰਨੇ ਟਾਈਮ ਤੋਂ ਸ਼ੁਰੂ ਹੋ ਜਾਂਦਾ ਇਹਦਾ?
ਰਿਜ਼ਲਟ ਤਾਂ ਸਰ ਤੁਹਾਨੂੰ ਪਹਿਲੇ ਦਿਨ ਹੀ ਮਿਲ ਜੂਗਾ।
ਪਹਿਲੇ ਦਿਨ ਤੋਂ ਫਰਕ ਪਤਾ ਲੱਗਣ ਲੱਗ ਜਾਂਦਾ
ਹਾਂਜੀ ਹਾਂਜੀ, ਜੇ ਤੁਸੀਂ ਪ੍ਰੋਪਰ ਫੋਲੋ ਡਾਈਟ ਕਰਦੇ ਹੋ ਨਾ ਤਾਂ ਤੁਹਾਨੂੰ ਪਹਿਲੇ ਦਿਨ ਹੀ ਰਿਜ਼ਲਟ ਮਿਲ ਜੂਗਾ ਜੀ।
ਜੀ। ਅੱਛਾ ਜੀ, ਤੇ ਇਹਦੇ ਲਈ ਜੇ ਕਿਸੇ ਨੇ ਵੀ ਕੋਈ ਪਲਾਨ, ਡਾਈਟ ਪਲਾਨ ਤੁਹਾਡਾ ਲੈਣਾ ਤਾਂ ਸਕਰੀਨ ਤੇ ਦਿੱਤਾ ਜਿਹੜਾ ਨੰਬਰ, ਉਹ ਤੇ ਕਾਲ ਕਰਕੇ ਲੈ ਸਕਦੇ?
ਹਾਂਜੀ, ਕਾਲ ਤੇ ਸਰ ਕਈ ਵਾਰੀ ਕਾਲ ਜ਼ਿਆਦਾ ਆ ਜਾਂਦੀਆਂ ਨੇ, ਤਾਂ ਸਾਨੂੰ WhatsApp ਤੇ ਆਪਣਾ weight ਤੇ ਹਾਈਟ ਲਿਖ ਕੇ ਸੈਂਡ ਕਰ ਦਿਓ ਤੇ ਤੁਹਾਨੂੰ ਅਸੀਂ ਸਾਰਾ ਆਪਣਾ ਬਾਇਓਡਾਟਾ ਦੱਸ ਦਾਂਗੇ ਤੇ ਬਸ ਉਹਦੇ ਤੇ ਹੀ ਤੁਹਾਨੂੰ ਔਨਲਾਈਨ ਘਰ ਬੈਠੇ ਹੀ ਮਿਲ ਜੂਗਾ।
ਜੀ ਜੀ ਜੀ।
ਤੇ ਜਿਹਨੇ ਸਾਨੂੰ ਮਿਲ ਕੇ ਲੈਣਾ ਤਾਂ ਸਾਡੇ ਦਫ਼ਤਰ ਆ ਕੇ ਵੀ ਮਿਲ ਸਕਦਾ ਜੀ।
ਮਤਲਬ ਦਫ਼ਤਰ ਦਫ਼ਤਰ ਵੀ ਆ ਸਕਦੇ ਆ, ਘਰੋਂ ਬੈਠੇ ਵੀ?
ਹਾਂ ਹਾਂਜੀ ਹਾਂਜੀ ਆਲ ਇੰਡੀਆ ਦੇ ਵਿੱਚ ਫ੍ਰੀ ਆ ਜੀ, ਅਤੇ ਫੋਰਨ ਕੰਟਰੀ ਦੇ ਵਿੱਚ ਤਾਂ ਜੋ ਚਾਰਜ ਨੇ ਕੰਟਰੀਆਂ ਦੇ ਉਹ ਲੱਗਦੇ ਨੇ ਜੀ।
ਜੀ ਜੀ। ਤਾਂ ਇਹਨਾਂ ਸਾਰੀਆਂ ਭੈਣਾਂ ਨੇ, ਇਹਨਾਂ ਨੇ ਵੀ ਵਜਨ ਘਟਾਇਆ ਹੋਇਆ
ਹਾਂਜੀ, ਇਹਨਾਂ ਨੇ ਸਾਰਿਆਂ ਨੇ weight loss ਕੀਤਾ ਅਤੇ ਨਿਊਟ੍ਰੀਸ਼ਨ ਦੇ ਨਾਲ ਹੀ ਕੀਤਾ ਜੀ, ਹੋਮ ਡਾਈਟ ਦੇ ਨਾਲ ਗਾਈਡ ਦੇ ਵਿੱਚ ਰਹਿ ਕੇ, ਅਤੇ ਇਹ ਆਪਣਾ ਰਿਵਿਊ ਦੇ ਦੇਣਗੇ ਵੀ ਇਹਨਾਂ ਨੇ ਕਿੰਨਾ ਕਿੰਨਾ weight loss ਕੀਤਾ ਅਤੇ ਕੀ ਕੀ ਇਹਨਾਂ ਦੀਆਂ ਪ੍ਰੋਬਲਮਾਂ ਤੀ ਜਿਹੜੀਆਂ ਉਹ ਸੋਲਵ ਹੋਈਆਂ ਨੇ ਜੀ।
ਜੀ। ਜੀ, ਇਹ ਰਿਵਿਊ ਵੀ ਆਪਾਂ ਪੁੱਛ ਰਹੇ। ਵੀਰੇ, ਤੁਹਾਡਾ ਕੀ ਨਾਮ ਹੈ
ਵੀਰ ਜੀ, ਮੇਰਾ ਨਾਮ ਸੁਖਵਿੰਦਰ ਕੌਰ ਆ।
ਤੇ ਤੁਸੀਂ ਕਿੰਨੇ ਟਾਈਮ ਦੇ ਵਿੱਚ ਕਿੰਨਾ ਵਜਨ ਘਟਾਇਆ, ਕਿਵੇਂ ਘਟਾਇਆ?
ਹਾਂਜੀ, ਮੈਂ ਤਿੰਨ ਮਹੀਨਿਆਂ ਦੇ ਵਿੱਚ ਜੀ ਤੀਹ ਪਲੱਸ ਘਟਾਇਆ ਹੈ ਆਪਣਾ weight ਤੇ ਨਿਊਟ੍ਰੀਸ਼ਨ ਦੇ ਨਾਲ ਹੀ ਘਟਾਇਆ ਜੀ।
ਜੀ
ਸੱਠ ਪਰਸੈਂਟ ਇਹਦੇ ਵਿੱਚ ਹੋਮ ਡਾਈਟ ਲੈ ਕੇ ਤੇ ਚਾਲੀ ਪਰਸੈਂਟ ਇਹ ਸਪਲੀਮੈਂਟ ਹੈ ਜਿਹੜਾ ਨਿਊਟ੍ਰੀਸ਼ਨ ਲੈ ਕੇ ਜੀ।
ਜੀ ਜੀ। ਤਾਂ ਆਪਾਂ ਤੁਹਾਡੀ ਫੋਟੋ ਵੀ ਹੋਊਗੀ, ਉਹ ਵੀ ਅਟੈਚ ਕਰ ਦਾਂਗੇ ਨਾ।
ਹਾਂਜੀ, ਮੇਰੀ ਫੋਟੋ ਇੱਥੇ ਬਿਫੋਰ ਆਫਟਰ ਲੱਗਿਆ ਵੀ ਹੋਇਆ, ਤੁਸੀਂ ਦਿਖਾ ਵੀ ਸਕਦੇ ਹੋ ਜੀ।
ਇਹ ਵਾਲੀ ਇਹ ਵਾਲੀ ਫੋਟੋ ਆਈ, ਤਾਂ ਆਹ ਫੋਟੋ ਬਈ ਤੁਸੀਂ ਔਨ ਸਕਰੀਨ ਵੀ ਦਿਖਾ ਸਕਦੇ ਹੋ ਹਨਾ, ਤੁਸੀਂ ਫਰਕ ਦੇਖ ਸਕਦੇ ਹੋ, ਬਿਨਾਂ ਦੱਸੇ ਹੀ ਫਰਕ ਇੱਥੇ ਪਤਾ ਲੱਗ ਰਿਹਾ।
ਹਾਂਜੀ।
ਬਾਕੀ ਆਪਾਂ ਫੋਟੋ ਵੈਸੇ ਵੀ ਅਟੈਚ ਕਰ ਦਾਂਗੇ। ਤਾਂ ਤੁਸੀਂ ਕੀ ਰਿਕਮੈਂਡ ਕਰਦੇ ਹੋ, ਮਤਲਬ ਜੇ ਕੋਈ ਕਈ ਲੋਕ ਡਰਦੇ ਹੁੰਦੇ ਆ ਕਿ ਕੋਈ ਸਾਈਡ ਇਫੈਕਟ ਨਾ ਹੋ ਜੇ ਜਾਂ ਕੋਈ ਹੋਰ weight ਵੱਧ ਨਾ ਜਾਵੇ, ਉਹ ਉਸ ਦੇ ਬਾਰੇ ਕੀ ਕਹਿਣਾ ਚਾਹੋਗੇ?
ਸਰ, ਇਹਦੇ ਵਿੱਚ ਅਸੀਂ ਇਹ ਕਹਾਂਗੇ ਵੀ ਦੇਖੋ, ਅਸੀਂ ਸਾਨੂੰ ਆ ਕੇ ਮਿਲ ਕੇ ਵੀ ਮਿਲ ਕੇ ਵੀ ਜਾ ਸਕਦੇ ਆ, ਸਾਨੂੰ ਵੇਖ ਕੇ ਜਾ ਸਕਦੇ ਆ ਵੀ ਸਾਨੂੰ ਕੋਈ ਸਾਈਡ ਇਫੈਕਟ ਹੋਇਆ।
ਜੀ
ਸਾਨੂੰ ਸਾਲ ਸਾਲ ਹੋ ਗਿਆ ਜੀ ਆਪਣੇ ਰਿਜ਼ਲਟ ਕੱਢਿਆਂ ਨੂੰ ਤੇ ਅੱਗੇ ਵੀ ਵਰਕ ਕਰ ਰਹੇ ਹਾਂ ਤੇ ਕੋਈ ਵੀ ਸਾਈਡ ਇਫੈਕਟ ਨਹੀਂ, ਬਿਲਕੁਲ ਨੈਚੁਰਲ ਪ੍ਰੋਡਕਟ ਨੇ ਜੀ, ਬੱਚੇ ਵੀ ਲੈ ਰਹੇ ਆ।
ਜੀ ਜੀ। ਅੱਛਾ, ਬੱਚੇ ਵੀ ਲੈ ਰਹੇ
ਖੁਦ ਅਸੀਂ ਪਹਿਲਾਂ ਆਪਣੇ ਤੇ ਇੰਪਲੀਮੈਂਟ ਕੀਤਾ, ਆਪਣੀ ਫੈਮਿਲੀ ਤੇ ਕੀਤਾ, ਫਿਰ ਅੱਗੇ ਆਏ ਹਾਂ ਜੀ। ਇਹ ਨਹੀਂ ਹੈਗਾ ਵੀ ਅਸੀਂ ਚੱਕਿਆ ਜਾਂ ਕਿਸੇ ਨੂੰ ਦੇ ਕੇ ਜਾਂ ਗਾਈਡ ਨਹੀਂ ਕਰਨਾ ਜਾਂ ਕੁਛ ਵੀ ਇੱਦਾਂ ਦਾ ਕੋਈ ਵੀ ਦਿੱਕਤ ਨਹੀਂ ਹੈਗੀ ਜੀ, ਬਿਲਕੁਲ ਨੈਚੁਰਲ ਆ।
ਜੀ। ਜੀ। ਵੀਰੇ, ਕੀ ਨਾਮ ਹੈ ਤੁਹਾਡਾ?
ਸੰਦੀਪ ਜੀ, ਸਤਿ ਸ਼੍ਰੀ ਅਕਾਲ।
ਤੁਸੀਂ ਕਿੰਨਾ ਵਜਨ ਘਟਾਇਆ ਜੀ ਆਪਣਾ?
ਮੈਂ ਢਾਈ ਮਹੀਨਿਆਂ ਦੇ ਵਿੱਚ ਬਾਈ ਕਿੱਲੋ ਜੀ।
ਢਾਈ ਮਹੀਨੇ ਦੇ ਵਿੱਚ ਬਾਈ ਕਿਲੋ।
ਹਾਂਜੀ।
ਪਹਿਲੇ ਮਤਲਬ ਕਿੰਨਾ ਸੀ, ਹੁਣ ਕਿੰਨਾ ਤੁਹਾਡਾ?
ਮੇਰਾ ਅਠੱਤਰ ਕਿੱਲੋ ਸੀਗਾ ਜੀ, ਹੁਣ ਸਤਵੰਜਾ ਹੈਗਾ।
ਹਾਂ। ਤੇ ਜੇ ਆਪਾਂ ਗੱਲ ਕਰੀਏ ਬੋਡੀ ਕਿਸ ਤਰ੍ਹਾਂ ਫੀਲ ਕਰ ਰਹੀ ਹੈ, ਮਤਲਬ ਹੌਲਾ ਮਹਿਸੂਸ ਕਰ ਰਹੀ ਹੈ ਜਾਂ ਕੋਈ ਕਮਜ਼ੋਰ ਤਾਂ ਨਹੀਂ ਮਹਿਸੂਸ ਕਰ ਰਹੀ ਕਿਤੇ?
ਨਹੀਂ ਜੀ, ਪਹਿਲਾਂ ਦੇ ਹਾਲਾਤ ਤਾਂ ਬਹੁਤ ਮਾੜੇ ਸੀਗੇ, ਕਿਉਂਕਿ ਬਹੁਤ ਡਾਕਟਰਾਂ ਕੋਲੇ ਵੀ ਮੈਡੀਸਿਨ ਲੈਤੀ। ਬੇਟੀ ਬਾਰਾਂ ਸਾਲ ਦੀ ਆ, ਉਸ ਤੋਂ ਬਾਅਦ ਕਾਫੀ ਜ਼ਿਆਦਾ ਹੈਲਥ ਇਸ਼ੂ ਆ ਗਏ। ਤਾਂ ਜਿੱਦਾਂ ਕਿ ਪੀਰੀਅਡ ਵਗੈਰਾ ਦੀ ਕਾਫੀ ਪ੍ਰੋਬਲਮ ਸੀਗੀ, ਜਿੱਦਾਂ ਪੀ ਸੀ ਓ ਡੀ ਹੋ ਜਾਂਦੀ ਹੈਗੀ ਲੇਡੀਜ਼ ਨੂੰ, ਕਾਫੀ ਇੱਦਾਂ ਦੀਆਂ ਪ੍ਰੋਬਲਮਾਂ ਸੀਗੀਆਂ ਜਿਹੜੀ ਕਿ ਇੱਕ ਨਿਊਟ੍ਰੀਸ਼ਨ ਅਤੇ ਡਾਈਟ ਪਲਾਨ ਨਾਲ ਵੀ ਸਹੀ ਹੋਈਆਂ ਨੇ।
ਜੀ ਜੀ
ਆਪਾਂ ਸਾਰਿਆਂ ਨੂੰ ਇਹੀ ਕਹਿੰਦੇ ਵੀ ਇੱਕ ਵਾਰ ਤੁਸੀਂ ਟਰਾਈ ਕਰਕੇ ਦੇਖੋ, ਤੁਸੀਂ ਟਰਸਟ ਕਰਕੇ ਦੇਖੋ। ਬਿਫੋਰ ਆਫਟਰ ਸਾਰੇ WhatsApp 'ਤੇ ਆਪਾਂ ਸਟੇਟਸ ਲੋਕਾਂ ਦੇ ਸ਼ੇਅਰ ਰਿਜ਼ਲਟ ਕਰਦੇ ਹਾਂ, ਤੁਸੀਂ ਉਹ ਚੈੱਕ ਕਰੋ ਵੀ ਉਹਨਾਂ ਦੇ ਕੀ ਰਿਵਿਊ ਆ।
ਜੀ
ਆਪਾਂ ਕਿਸੇ ਨੂੰ ਗੁੰਮਰਾਹ ਨਹੀਂ ਕਰਦੇ ਵੀ ਤੁਸੀਂ ਸਾਡੇ ਨਾਲ ਇੱਕਦਮ ਜੁਆਇਨ ਕਰੋ, ਸਾਡੇ 'ਤੇ ਟਰਸਟ ਕਰੋ, ਕਿਉਂਕਿ ਜਿਹੜੇ ਸਾਡੇ ਨਾਲ ਜੁਆਇਨ ਕਰਦੇ ਆ ਜਾਂ ਸ ਮਨਦੀਪ ਸਰ ਨਾਲ ਜਿਨ੍ਹਾਂ ਨੇ ਜੁਆਇਨ ਕੀਤਾ, ਤਾਂ ਉਹਨਾਂ ਨੂੰ ਪਤਾ ਵੀ ਉਹਨਾਂ ਦੀ ਲਾਈਫ ਆ ਜਿਹੜੀ ਕਿੰਨੀ ਚੇਂਜ ਹੋ ਗਈ ਹੈ, ਕਿਉਂਕਿ ਕਿੰਨਾ ਟਾਈਮ ਹੋ ਗਿਆ ਸਾਨੂੰ ਨਿਊਟ੍ਰੀਸ਼ਨ ਛੱਡਿਆਂ ਨੂੰ, ਅਸੀਂ ਕੋਈ ਨਿਊਟ੍ਰੀਸ਼ਨ ਨਹੀਂ ਲੈ ਰਹੇ, ਪਰ ਸਾਡੀ ਹੈਲਥ ਹੈ ਜਿਹੜੀ ਬਹੁਤ ਵਧੀਆ ਗੀ।
ਜੀ ਜੀ।
ਹਾਂਜੀ।
ਮਤਲਬ ਤੁਹਾਡਾ ਮੋਟਾਪਾ ਘਟਣ ਦੇ ਨਾਲ ਨਾਲ ਜਿਹੜੇ ਹੈਲਥ ਇਸ਼ੂ ਸੀ ਉਹ ਵੀ ਘਟ ਗਏ?
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ ਮੇਨ ਦੇਖੋ ਮੋਟਾਪਾ, ਕੋਈ ਕਿਸੇ ਵੀ ਡਾਕਟਰ ਕੋਲ ਆਪਾਂ ਜਾਂਦੇ ਹਾਂ, ਕੋਈ ਡਾਕਟਰ ਇਹ ਨਹੀਂ ਕਹਿੰਦਾ ਵੀ ਤੁਸੀਂ ਆਪਣਾ weight loss ਕਰ ਲਓ, ਪਰ ਜ਼ਿਆਦਾ ਪ੍ਰੋਬਲਮ ਆ ਜਿਹੜੀਆਂ ਓਵਰਵੇਟ ਕਰਕੇ ਆਈਆਂ।
ਜੀ ਜੀ
ਮੈਂ ਆਪਣਾ weight loss ਕਰਕੇ ਯਾਨੀ ਕਿ ਜੁਆਇਨ ਕੀਤਾ ਸੀ ਸਰ ਨਾਲ, ਉਸ ਤੋਂ ਬਾਅਦ ਮੇਰੀ ਫੈਮਿਲੀ ਦੇ ਵਿੱਚ ਅੱਠ ਪਲੱਸ ਮੈਂਬਰਾਂ ਨੇ weight loss ਕੀਤਾ।
ਜੀ।
ਯਾਨੀ ਕਿ ਮੇਰੇ ਫਾਦਰ ਇਨ ਲਾਅ ਡਰਾਈਵਿੰਗ ਕਰਦੇ ਆ, ਉਹਨਾਂ ਨੇ ਵੀ ਆਪਣਾ ਰਿਜ਼ਲਟ ਦਿੱਤਾ, ਟਵੰਟੀ ਡੇ ਦੇ ਵਿੱਚ ਉਹਨਾਂ ਨੇ ਚੌਦਾਂ ਕੇ ਜੀ weight loss ਕੀਤਾ।
ਅੱਛਾ ਜੀ।
ਜੇ ਹੁਣ ਅਸੀਂ ਕਿਸੇ ਨੂੰ ਕਹੀਏ ਤਾਂ ਕੋਈ ਟਰਸਟ ਨਹੀਂ ਕਰੂਗਾ ਇਸ ਗੱਲ ਦੇ ਉੱਪਰ।
ਮਤਲਬ ਤੁਸੀਂ ਸਾਰੇ ਪਰਿਵਾਰ ਨੇ ਇੱਕ ਕੁਆਂਟਲ weight ਘਟਾ ਲਿਆ ਹੋਊਗਾ।
ਹਾਂ, ਕਿਉਂਕਿ ਜਿ ਹਾਂਜੀ ਹਾਂਜੀ ਜਿੱਦਾਂ ਹੁਣ ਆਪਾਂ ਕਹਿੰਦੇ ਡਰਾਈਵਿੰਗ ਲਾਈਨ ਦੇ ਵਿੱਚ ਆ ਉਹ, ਪਰ ਉਹਨਾਂ ਨੇ ਬੈਠ ਕੇ ਵੀ weight loss ਕਰ ਲਿਆ।
ਜੀ ਜੀ।
ਹਾਂਜੀ, ਕਿਉਂਕਿ ਖਾਣ ਪੀਣ ਦਾ ਆਪਣਾ ਜਿਹੜਾ ਸਿਸਟਮ ਆਪਾਂ ਉਹੀ ਚੇਂਜ ਕਰਦੇ ਹਾਂ, ਕੋਈ ਹਾਰਡ ਵਰਕ ਨਹੀਂ ਕਹਿੰਦੇ ਵੀ ਤੁਸੀਂ ਇੱਦਾਂ ਕਰੋ।
ਜੀ।
ਹਾਂਜੀ, ਤਾਂ ਕਰਕੇ ਸਾਰਿਆਂ ਨੂੰ ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਣਾ ਚਾਹੀਦਾ ਜੀ।
ਜੀ।
ਹਾਂਜੀ।
ਅ, ਵੀਰੇ ਕੀ ਨਾਮ ਹੈ ਤੁਹਾਡਾ?
ਗੁਰਪ੍ਰੀਤ ਕੌਰ।
ਅ, ਤੁਸੀਂ ਕਿੰਨੇ ਟਾਈਮ 'ਚ ਕਿੰਨਾ ਵਜ਼ਨ ਘਟਾਇਆ ਜੀ?
ਵੀਰੇ, ਮੈਂ ਤਿੰਨ ਮਹੀਨਿਆਂ ਦੇ ਵਿੱਚ ਤੇਈ ਕਿੱਲੋ ਵਜ਼ਨ ਘਟਾਇਆ ਆਪਣਾ।
ਤੇ ਹੁਣ ਕਿੱਦਾਂ ਦਾ ਮਹਿਸੂਸ ਹੋ ਰਿਹਾ?
ਬਹੁਤ ਵਧੀਆ, ਬਹੁਤ ਐਨਰਜੀ ਹੈ। ਹੁਣ ਪਹਿਲਾਂ ਬਹੁਤ ਪ੍ਰੋਬਲਮ ਸੀਗੀਆਂ, ਥਾਇਰਾਇਡ ਸੀਗਾ ਮੈਨੂੰ, ਸਰਵਾਈਕਲ ਸੀ।
ਜੀ। ਅੱਛਾ ਜੀ, ਉਹ ਵੀ ਠੀਕ ਹੋ ਗਏ?
ਹਾਂਜੀ ਹਾਂਜੀ, ਅੱਡੀਆਂ 'ਚ ਦਰਦ ਸੀਗਾ, ਹੁਣ ਉਹ ਬਿਲਕੁਲ ਠੀਕ ਨੇ ਪ੍ਰੋਬਲਮ।
ਜੀ। ਮਤਲਬ ਬਿਨਾਂ ਹੋਰ ਕੋਈ ਦਵਾਈ ਲਿੱਤੇ ਇਹਦੇ ਨਾਲ ਹੀ ਠੀਕ ਹੋ ਗਏ?
ਹਾਂਜੀ ਹਾਂਜੀ, ਇਹਦੇ ਨਾਲ ਹੀ, weight ਘਟਣ ਦੇ ਨਾਲ ਹੀ।
ਤਾਂ ਸਰਵਾਈਕਲ ਦੀ ਜਾਂ ਥਾਇਰਾਇਡ ਦੀ ਪ੍ਰੋਬਲਮ ਮੈਨੂੰ ਲੱਗਦਾ ਬਹੁਤ ਸਾਰੀ ਲੇਡੀਜ਼ ਨੂੰ ਹੈ।
ਹਾਂਜੀ ਹਾਂਜੀ ਹਾਂਜੀ, ਉਹ ਹੁਣ ਬਿਲਕੁਲ ਠੀਕ ਹੈ, ਕਿਉਂਕਿ ਆਪਣੇ ਹਾਰਮੋਨ ਬੈਲੈਂਸ ਹੋ ਜਾਂਦੇ ਆ ਤੇ ਉਹਦੇ ਨਾਲ ਆਪਣੀਆਂ ਸਾਰੀਆਂ ਪ੍ਰੋਬਲਮ ਆਪਣੇ ਆਪ ਠੀਕ ਹੋ ਜਾਂਦੀਆਂ ਨੇ।
ਜੀ। ਤੇ ਕੋਈ ਵੀ ਨੁਕਸਾਨ ਲੱਗਿਆ ਹੋਵੇ ਤੁਹਾਨੂੰ?
ਨਹੀਂ ਨਹੀਂ, ਬਿਲਕੁਲ ਕੋਈ ਵੀ ਨੁਕਸਾਨ ਨਹੀਂ ਹੈਗਾ ਇਹਦਾ।
ਜੀ। ਵੀਰੇ ਤੁਹਾਡਾ ਕੀ ਨਾਮ ਹੈ?
ਮੇਰਾ ਜੀ ਜਸਪ੍ਰੀਤ ਆ ਜੀ।
ਅ, ਤੁਹਾਡਾ ਕਿੰਨਾ ਵਜ਼ਨ ਘਟਾਇਆ ਤੁਸੀਂ?
ਮੈਂ ਜੀ ਸਤਾਈ ਕਿੱਲੋ ਵਜਨ ਢਾਈ ਮਹੀਨਿਆਂ ਦੇ ਵਿੱਚ ਘਟਾਇਆ ਜੀ।
ਸਤਾਈ ਕਿਲੋ।
ਹਾਂਜੀ, ਪਹਿਲਾਂ ਸਤਾਸੀ ਕਿੱਲੋ ਸੀਗੇ ਜੀ, ਹੁਣ ਇਕਾਹਠ ਕਿੱਲੋ ਆ।
ਪਹਿਲੇ ਕਿੰਨਾ ਸੀ, ਹੁਣ ਕਿੰਨਾ ਰਹਿ ਗਿਆ? ਹੁਣ ਇਕਾਹਠ ਕਿਲੋ। ਤੇ ਬਾਡੀ ਕਿਸ ਤਰ੍ਹਾਂ ਦਾ ਫੀਲ ਕਰ ਰਹੀ?
ਹਾਂਜੀ ਹਾਂਜੀ। ਹੁਣ ਜੀ ਪਹਿਲਾਂ ਨਾਲੋਂ ਬੈਟਰ ਫੀਲ ਕਰਦੇ ਹਾਂ। ਪਹਿਲਾਂ ਮਤਲਬ ਆਲਸੀਪਣ ਵੱਧ ਜਾਂਦਾ ਮੋਟਾਪੇ ਦੇ ਕਾਰਨ, ਹੈ ਨਾ, ਸਾਹ ਚੜ੍ਹਨਾ, ਕੰਮ ਨਾ ਹੋਣਾ, ਅਤੇ ਹੁਣ ਪਹਿਲਾਂ ਨਾਲੋਂ ਐਕਟਿਵ ਆ ਜੀ।
ਹਾਂਜੀ। ਹਾਂਜੀ। ਮਤਲਬ ਸਾਹ ਘੱਟ ਚੜਦਾ ਪਹਿਲਾਂ ਨਾਲੋਂ?
ਹਾਂਜੀ ਹਾਂਜੀ, ਹੈਲਥ ਇਸ਼ੂ ਜ਼ਿਆਦਾ ਸੀਗੇ ਅਤੇ ਹੁਣ ਠੀਕ ਹੋ ਗਏ ਆ ਜੀ।
ਜੀ।
ਪਹਿਲਾਂ ਇਹ ਨਹੀਂ ਸੀ ਪਤਾ ਵੀ ਮੋਟਾਪੇ ਦੇ ਕਾਰਨ ਇੰਨੀਆਂ ਪ੍ਰੋਬਲਮ ਹੋਈਆਂ ਹੋਈਆਂ ਨੇ, ਪਰ ਹੁਣ ਜਦ ਤੋਂ ਮੋਟਾਪਾ ਘਟਾਇਆ ਹੈ ਨਾ, ਮਤਲਬ ਫਿਰ ਮਤਲਬ ਕਿਸੇ ਡਾਕਟਰ ਦੀ ਜਾਂ ਕਿਸੇ ਵੀ ਚੀਜ਼ ਦੀ ਆਪਾਂ ਨੂੰ ਲੋੜ ਨਹੀਂ ਪਈ ਹੈਗੀ।
ਜੀ। ਮਤਲਬ
ਰੀਜ਼ਨ ਕੀ ਹੈ? ਜਿਹੜਾ ਖਾਣਾ ਪੀਣਾ ਜੀ ਅਸੀਂ ਹੈ ਨਾ, ਉਹ ਖਾਂਦੇ ਤਾਂ ਅਸੀਂ ਪਹਿਲਾਂ ਵੀ ਸੀਗੇ, ਪਰ ਪਹਿਲਾਂ ਸਾਨੂੰ ਤਰੀਕੇ ਨਹੀਂ ਸੀਗਾ ਵੀ ਕਿੰਨੀ ਅਸੀਂ ਕੈਲਰੀ ਲੈ ਰਹੇ ਹਾਂ ਜਾਂ ਕਿੰਨਾ ਸਾਨੂੰ ਪ੍ਰੋਟੀਨ, ਕਿੰਨਾ ਫਾਈਬਰ ਦੀ ਜ਼ਰੂਰਤ ਆ ਬਾਡੀ ਦੀ, ਇਹ ਇਹ ਸਾਨੂੰ ਪਤਾ ਹੀ ਨਹੀਂ ਸੀ।
ਜੀ। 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 ਜੀ।
ਪਰ ਜਦ ਤੋਂ ਮੈਂ ਨਿਊਟ੍ਰੀਸ਼ਨ ਨਾਲ ਜੁੜੀ ਹਾਂ ਅਤੇ ਆਪਣਾ weight loss ਕੀਤਾ ਹੈ ਨਾ, ਅਤੇ ਉਸੇ ਡਾਇ ਡਾਈਟ ਪਲਾਨ ਦੇ ਨਾਲ ਮੈਂ ਆਪਣੇ ਆਪ ਨੂੰ ਸੈੱਟ ਕੀਤਾ ਅਤੇ ਹੁਣ ਬੜਾ ਵਧੀਆ ਜੀ।
ਤੇ ਤੁਹਾਡੀਆਂ ਦਵਾਈਆਂ ਵੀ ਛੁੱਟ ਗਈਆਂ ਕੋਈ ਇਹਦੇ ਨਾਲ?
ਬਿਲਕੁਲ ਜੀ, ਬਿਲਕੁਲ ਜੀ। ਮੇਰਾ ਸੀਗਾ ਮਾਈਗ੍ਰੇਨ ਦੀ ਪ੍ਰੋਬਲਮ ਸੀ, ਪੀ ਸੀ ਓ ਡੀ ਦੀ ਮੈਨੂੰ ਪ੍ਰੋਬਲਮ ਸੀ, ਜੁਆਇੰਟ ਪ੍ਰੋਬਲਮ ਮੈਨੂੰ ਹੋਣ ਲੱਗ ਸੀ, ਏਜ ਘੱਟ ਸੀਗੀ ਅਤੇ ਹੈਲਥ ਇਸ਼ੂ ਜ਼ਿਆਦਾ ਹੋ ਗਏ ਸੀ।
ਜੀ। ਜੀ।
ਉਸ ਚੀਜ਼ ਨਾਲ ਲੈ ਕੇ ਮਤਲਬ ਇੱਕ ਤਰ੍ਹਾਂ ਦਾ ਵੀ ਬੰਦਾ ਡਿਪਰੈਸ਼ਨ ਵਾਲਾ ਹੋ ਜਾਂਦਾ ਵੀ ਮੈਂ ਹੁਣ ਮੇਰੇ ਸੌਟ ਆਊਟ ਨੇ, ਮੈਂ ਤਾਂ ਹੁਣ ਨੋਰਮਲ ਲਾਈਫ ਜਿ ਰਹੀ ਹਾਂ ਅਤੇ ਵਧੀਆ।
ਤੇ ਉਹ ਸਾਰੀਆਂ ਪ੍ਰੋਬਲਮਸ? ਜੀ।
ਹਾਂਜੀ ਹਾਂਜੀ।
ਠੀਕ ਹੈ। ਤੇ ਬਾਈ ਜੀ ਕੀ ਨਾਮ ਹੈ ਤੁਹਾਡਾ?
ਗੁਰਦੀਸ਼ ਹੈ ਬਾਈ ਜੀ।
ਤੇ ਤੁਸੀਂ ਕਿੰਨਾ ਵਜ਼ਨ ਘਟਾਇਆ ਬਈ, ਕਿੰਨੇ ਸਮੇਂ 'ਚ?
ਚਾਲੀ ਕਿੱਲੋ ਜੀ ਪੰਜ ਮਹੀਨਿਆਂ ਵਿੱਚ।
ਚਾਲੀ ਕਿਲੋ ਬਈ।
ਹਾਂਜੀ।
ਬਹੁਤ ਜ਼ਿਆਦਾ ਕਹਿ ਰਹੇ ਵੀ ਮਨ ਪੱਕਾ ਵਜ਼ਨ ਘਟਾਇਆ ਤੁਸੀਂ, ਵਾਕਈ ਘਟਾਇਆ ਬਈ? ਫੋਟੋ ਪਈਆਂ ਵੀ ਪਹਿਲਾਂ ਦੀਆਂ?
ਬਾਕੀ ਬਾਕੀ ਹਾਂਜੀ ਹਾਂਜੀ।
ਹੁਣ ਕਿੰਨਾ ਬਈ?
ਹੁਣ ਮੇਰਾ ਜੀ ਪਚਾਸੀ ਕਿੱਲੋ ਆ।
ਤੇ ਪਹਿਲਾਂ ਫਿਰ ਸੀਗਾ ਕਿੰਨਾ?
ਆ ਮੇਰੀ।
ਇਹ ਲੱਗਦਾ ਹੀ ਨਹੀਂ ਬਾਈ ਉਹ, ਇਹ ਤਾਂ ਬਾਈ ਐਂ ਕਹਿ ਲਈਏ ਵੀ ਯੂਰੀਆ ਦਾ ਗੱਟਾ ਬਾਈ ਨੇ ਆਪਣੇ ਮੋਢਿਆਂ ਤੋਂ ਲਾਤਾ ਵੀ ਮੋਟਾ ਮੋਟਾ ਕਹਿ ਲਈਏ ਹਨਾ। ਹੁਣ ਬਈ ਪਹਿਲਾਂ ਇੱਕ ਸੌ ਪੱਚੀ ਸੀਗਾ, ਹੁਣ ਪਚਾਸੀ ਹੈ।
ਹਾਂਜੀ।
ਤੇ ਬਾਈ ਸਰੀਰ ਫਿਰ ਹੁਣ ਤਾਂ ਫੁੱਲ ਵਰਗਾ ਹੋ ਗਿਆ ਹੋਊਗਾ।
ਹਾਂਜੀ।
ਤੇ ਕੋਈ ਹੋਰ ਸਮੱਸਿਆਵਾਂ ਵੀ ਆਉਂਦੀਆਂ ਹੋਣਗੀਆਂ ਪਹਿਲਾਂ ਵੀ ਜਿਹੜੀਆਂ ਹੁਣ ਦੂਰ ਹੋਈਆਂ ਹੋਣ?
ਸਮੱਸਿਆ ਹੀ ਸਮੱਸਿਆ ਸੀ ਜੀ ਪਹਿਲਾਂ।
ਅੱਛਾ ਬਈ, ਮਤਲਬ ਕੀ ਕੀ ਸਮੱਸਿਆ ਹੋਰ ਆ ਰਹੀ ਸੀ ਮੋਟਾਪੇ ਦੇ ਨਾਲ ਨਾਲ?
ਹਾਂਜੀ। ਮ ਜ਼ਿਆਦਾ ਤਾਂ ਜੀ ਹੋਰ ਤਾਂ ਕੋਈ ਮੈਨੂੰ ਇੱਦਾਂ ਹੈ ਨਹੀਂ ਸੀਗਾ। ਇੱਕ ਤਾਂ ਜੀ ਜਮ ਐਸੜ ਐਸੜ ਬਹੁਤ ਜ਼ਿਆਦਾ ਵਾ, ਬਹੁਤ ਜ਼ਿਆਦਾ ਵਾ, ਹਾਂਜੀ, ਬਿਲਕੁਲ ਠੀਕ ਹੋ ਗਿਆ।
ਹੂੰ। ਤੇਜ਼ਾਬ ਬਣਦਾ, ਉਹ ਠੀਕ ਹੋ ਗਿਆ? ਅੱਛਾ, ਠੀਕ ਹੋ ਗਿਆ।
ਅਤੇ ਕੈਸਟਰੋਲ ਕੈਸਟਰੋਲ ਵੀ, ਹਾਂਜੀ, ਕੈਸਟਰੋਲ ਵੀ ਬਣਨ ਲੱਗ ਗਏ ਸੀਗੇ ਜੀ।
ਉਹ ਵੀ ਨਾਰਮਲ ਆ ਗਿਆ। ਅੱਛਾ।
ਹਾਂਜੀ। ਅਤੇ ਜਿਵੇਂ ਹੁਣ ਕਿਤੇ ਆਪਾਂ ਪ੍ਰੋਗਰਾਮ 'ਤੇ ਜਾਂਦੇ ਹਾਂ ਕੋਈ ਮਤਲਬ ਜਾਗੋ ਵਗੈਰਾ 'ਤੇ, ਅਸੀਂ ਤਾਂ ਪਰੇ ਹੀ ਹੋ ਜਾਂਦੇ ਸੀ, ਆਪਣੇ ਬਟਨਾਂ ਵਗੈਰਾ ਲਾਉਂਦੇ ਹੀ ਨਹੀਂ ਸੀਗੇ।
ਹੂੰ।
ਬਹਿ ਕੇ ਉੱਠਣਾ ਔਖਾ ਹੁੰਦਾ ਸੀ ਜੀ।
ਹੂੰ। ਤੇ ਹੁਣ ਬਈ?
ਡੰਡ ਬੈਠਕਾਂ ਵੀ ਲਾ ਲਓਗੇ?
ਬਿਲਕੁਲ ਜੀ।
ਠੀਕ ਹੈ। ਹੁਣ ਬਈ ਅ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਮਤਲਬ ਵਜਨ ਘਟਾਏ ਨੂੰ ਜਾਂ ਹੁਣ ਵੀ ਘਟਾਈ ਜਾਂਦੇ ਹੈਗੇ?
ਨਹੀਂ ਜੀ, ਮੈਨੂੰ ਸਵਾ ਸਾਲ ਹੋ ਗਿਆ ਜੀ।
ਅੱਛਾ,
ਮੈਂ ਛੱਡਤਾ ਸੀਗਾ ਅਤੇ ਹੁਣ ਮੈਂ ਦੁਬਾਰਾ ਸਟਾਰਟ ਕੀਤਾ।
ਠੀਕ ਹੈ ਜੀ,
ਮੈਂ ਹੁਣ ਪੰਦਰਾਂ ਕਿੱਲੋ ਵਜਨ ਹੋਰ ਘਟਾਊਂਗਾ।
ਠੀਕ ਹੈ। ਤੇ ਕੋਈ ਨੁਕਸਾਨ ਲੱਗਿਆ ਵੀ ਇਹਦਾ?
ਨਹੀਂ ਜੀ, ਬਿਲਕੁਲ ਨਹੀਂ।
ਅੱਛਾ।
ਮੈਂ ਛੱਡਿਆ ਹੀ ਇਸ ਕਰਕੇ ਸੀਗਾ ਵੀ ਦੁਬਾਰਾ ਤਾਂ ਨਹੀਂ ਵਧੂਗਾ, ਪਰ ਨਹੀਂ ਵਧਿਆ।
ਹੂੰ ਵੀਰੇ, ਤੁਸੀਂ ਹੋਰ ਕੁਝ ਕਹਿਣਾ ਚਾਹੋਗੇ?
ਅਸੀਂ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਵੀਰੇ ਸਾਰਿਆਂ ਨੂੰ ਕਿ ਵੀ ਕਈ ਲੋਕ ਕਹਿੰਦੇ ਨੇ ਕਿ ਵੀ ਸਾਡੀ ਕਾਲ ਨਹੀਂ ਅਟੈਂਡ ਕਰਦੇ ਹੈਗੇ, ਤਾਂ ਕਈ ਵਾਰੀ ਕਾਲ ਜ਼ਿਆਦਾ ਆ ਜਾਂਦੀਆਂ ਨੇ ਤਾਂ ਕਾਲ ਅਟੈਂਡ ਕਰਨੀਆਂ ਔਖੀਆਂ ਹੋ ਜਾਂਦੀਆਂ ਨੇ, ਤਾਂ WhatsApp 'ਤੇ ਆਪਣਾ weight ਅਤੇ ਹਾਈਟ ਲਿਖ ਕੇ ਸੈਂਡ ਕਰ ਦਿਓ ਅਤੇ ਉਹ ਤੋਂ ਬਾਅਦ ਅਸੀਂ ਤੁਹਾਨੂੰ ਸਾਰੀ ਗਾਈਡਨੈਸ ਦੇ ਦਾਂਗੇ।
ਠੀਕ ਹੈ ਜੀ, thank you.
ਹਾਂਜੀ ਹਾਂ, Thank you.
ਤਾਂ ਬਾਕੀ ਬਈ ਹੁਣ ਤੁਸੀਂ ਸੁਣ ਹੀ ਲਿਆ, ਮੋਟਾਪਾ ਜਿਹੜਾ ਖੁਦ ਇੱਕ ਬਿਮਾਰੀ ਹੋਵੇ ਨਾ ਹੋਵੇ, ਮੋਟਾਪਾ ਬਹੁਤ ਸਾਰੀਆਂ ਬਿਮਾਰੀਆਂ ਦੀ ਜੜ੍ਹ ਹੈ, ਜਿਹਦੇ ਨਾਲ ਲੇਡੀਜ਼ ਨੂੰ ਵੀ ਬਹੁਤ ਸਾਰੀਆਂ ਪ੍ਰੋਬਲਮਸ ਆਉਂਦੀਆਂ ਤੇ ਜੈਂਟਸ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਵੀ ਬਹੁਤ ਸਾਰੀਆਂ ਪ੍ਰੋਬਲਮ ਆਉਂਦੀਆਂ। ਸੋ ਮੋਟਾਪੇ ਨੂੰ ਜੇ ਆਪਾਂ ਜੜ੍ਹੋਂ ਖਤਮ ਕਰਦੇ ਹਾਂ ਤਾਂ ਮੈਨੂੰ ਲੱਗਦਾ ਕਿ ਉਹਦੇ ਨਾਲ ਨਾਲ ਹੀ ਬਹੁਤ ਸਾਰੀਆਂ ਜਿਹੜੀਆਂ ਆਪਣੀਆਂ ਬਿਮਾਰੀਆਂ ਖਤਮ ਹੋ ਜਾਣਗੀਆਂ। ਬਾਕੀ ਇਹਨਾਂ ਨੇ ਦੱਸ ਹੀ ਦਿੱਤਾ ਵੀ ਕੋਈ ਨਾਲ ਐਕਸਰਸਾਈਜ਼ ਕਸਰਤ ਕਰਨਾ ਜ਼ਰੂਰੀ ਨਹੀਂ ਹੈ, ਤੁਹਾਨੂੰ ਭੁੱਖੇ ਰਹਿਣ ਦੀ ਲੋੜ ਨਹੀਂ, ਰੋਟੀ ਛੱਡਣ ਦੀ ਲੋੜ ਨਹੀਂ ਹੈ। ਤੁਸੀਂ ਨਾਰਮਲੀ ਆਪਣੀ ਇੱਕ ਨਿਊਟ੍ਰੀਸ਼ਨ ਲੈ ਕੇ, ਚੰਗੀ ਖੁਰਾਕ ਲੈ ਕੇ ਵਜ਼ਨ ਆਪਣਾ ਘਟਾ ਸਕਦੇ ਹੋ ਸਹੀ ਤਰੀਕੇ ਨਾਲ, ਕਿਉਂਕਿ ਕੋਈ ਇਹ ਅੰਗਰੇਜ਼ੀ ਦਵਾਈ ਨਹੀਂ ਹੈ ਕਿ ਜਿਹਦਾ ਕੋਈ ਨੁਕਸਾਨ ਹੋਵੇ ਸਰੀਰ ਨੂੰ। ਇੱਕ ਖੁਰਾਕ ਹੀ ਹੈ, ਚੰਗੀ ਖੁਰਾਕ ਹੋਣ ਕਰਕੇ ਜਿਹੜਾ ਤੁਹਾਡਾ ਹੈਗਾ ਡਾਈਟ ਪਲਾਨ ਬਦਲਿਆ ਜਾਊਗਾ, ਉਹਦੇ ਕਰਕੇ ਤੁਹਾਡਾ ਵਜ਼ਨ ਘਟੂਗਾ। ਬਾਕੀ ਤੁਹਾਡੇ ਆਸ-ਪਾਸ ਕੋਈ ਵੀ ਬੰਦਾ ਮੋਟਾ ਜਿਹਨੇ ਵਜ਼ਨ ਘਟਾਉਣਾ ਜਾਂ ਕੋਈ ਪਤਲਾ ਜਿਹਨੇ ਵਜ਼ਨ ਵਧਾਉਣਾ, ਤਾਂ ਉਹਨੂੰ ਵੀਡੀਓ ਸ਼ੇਅਰ ਕਰ ਦਿਓ, ਆਪਣੀ ਵੀਡੀਓ ਨੂੰ ਲਾਈਕ ਕਰਕੇ ਤੇ ਆਪਾਂ ਨੂੰ ਫੋਲੋ ਕਰ ਲਓ ਜੀ। ਧੰਨਵਾਦ।